ਤੇ ਲੋ ਜੀ ਬਈ, ਰੱਬ ਨੇ ਤਾਂ ਕਹਿਰ ਏ ਕਰਿਆ ਵਾ। ਬੱਦਲ ਚੈੱਕ ਕਰੋ, ਕੱਲ੍ਹ ਤਾਂ ਹਲੇ ਸ਼ੁਕਰ ਤਾਂ ਧੁੱਪ ਚੜ੍ਹਾਤੀ, ਅੱਜ ਤਾਂ ਬਾਈ ਨਾਲ ਦੀ ਨਾਲ ਹਵਾ ਇੱਕ ਝੱਟ ਪੂਰੀ ਲਾਤੀ ਮੀਂਹ ਦੀ, ਪਾਣੀਓ ਪਾਣੀ ਕਰਤਾ ਤਾ। ਮੈਂ ਵੀ ਭਿੱਜ ਗਿਆ ਜਿੰਮ ਤੇ ਆਉਂਦਾ ਆਉਂਦਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੀਂਹ ਬੇਸ਼ੱਕ ਪਾ ਲਾ ਬਈ ਰੱਬਾ ਥੋੜ੍ਹਾ ਥੋੜ੍ਹਾ, ਪਰ ਹਵਾ ਨਾ ਚਲਾ ਯਾਰ।
ਸੋਹਣਾ ਨਿੱਖਰ ਗਿਆ ਤਾਂ ਮੈਂ ਕਿਹਾ ਰੋਜ਼ ਨਿੱਖਰਨ ਦੇ ਕਰਨਾ ਮੈਂ।
ਹਾਂਜੀ, ਉਹ ਬੱਦਲ ਦੇਖੋ ਕਿਹੜੇ ਹਿਸਾਬ ਨਾਲ ਉੱਪਰ ਘੁਲਿਆ ਵਾ। ਠੰਡ ਲਾਤੀ ਬਈ। ਲੋ ਜੀ, ਪਹੁੰਚ ਗਏ ਹੁਣ ਮੋਟਰ ਪਾ। ਐਸੇ ਉੱਪਰ ਤਾਂ ਅੱਜ ਬੱਦਲ ਤਾਂ, ਮੀਂਹ ਕਣਮਣ ਗਾਣੀ ਫੇਰ ਸ਼ੁਰੂ ਹੋ ਗਈ। ਅੰਕਲ ਕਹਿੰਦਾ ਕੋਈ ਨਹੀਂ, ਝੱਟ ਮਾਰ ਦਿੰਦੇ ਆ। ਆਹ ਲੋ ਜੀ ਚਾਬੀ।
ਸਾਫ਼ ਸਫਾਈ ਉਹ ਕਰੀਏ ਆਪਾਂ।
ਮੈਂ ਮਾੜਾ ਉੱਧਰ ਜਾਇਆ ਮੈਂ ਟਰਾਲੀਆਂ ਭਰ ਕੇ ਲੈ ਕੇ ਆਉਣੀਆਂ ਮਿੱਟੀ ਦੀਆਂ ਨਦੀ ਚੋਂ।
ਕਿੱਧਰ? ਅੱਛਾ।
ਮੈਂ ਉੱਧਰ ਜਾਇਆ ਮੈਂ, ਤੈਨੂੰ ਜਦ ਤੱਕ ਮੈਂ ਆ ਜਾਊਂਗਾ, ਘੰਟਾ ਕੁ ਲੱਗਣਾ ਉੱਥੇ ਤਾਂ।
ਕੋਈ ਗੱਲ ਨਹੀਂ ਯਾਰ।
ਹਾਂ, ਉਹ ਬੰਨਾ ਵਾ ਮਿੱਟੀ ਜਿਹੀ ਲਾਉਣੀ, ਪਤਾ ਨਹੀਂ ਪਹੀ ਦੀ ਸਿੱਟਣੀ ਆ।
ਕਿੱਥੇ ਐ ਬੰਨ ਪਾ ਪਾਉਣੀ ਮਿੱਟੀ?
ਪਤਾ ਨਹੀਂ ਐ ਪਾ ਪਾਉਣੀ, ਪਤਾ ਨਹੀਂ ਉੱਧਰ ਪਈਆਂ ਨੇ ਸਿੱਟਣੀ।
20-25 ਟਰਾਲੀਆਂ ਦੇ ਪੈਸੇ ਵੱਧ ਗਏ।
ਅੱਛਾ।
ਉਹ ਫਿਰ ਉਹ ਕਹਿੰਦੇ ਬਈ ਇੱਥੇ ਹੀ ਆਪਣੇ ਬੰਨ ਦੇ ਨਾਲ ਨਾਲ ਜਿੱਥੇ ਨੀਵਾਂ ਉਹਨਾਂ ਪਰ ਪਾ ਦਿਓ 20-25 ਟਰਾਲੀਆਂ।
ਬਸ ਠੀਕ ਆ ਫਿਰ ਤਾਂ। ਇੱਧਰ ਇਹ ਕੋਠੇ 'ਤੇ ਪੈਂਦੇ ਆ। ਠੀਕ ਹੈ ਜੀ। ਆ ਮੱਛਰ ਮਰਛਰ ਤਾਂ ਨਹੀਂ ਲੜਦਾ ਹੁਣ? ਠੀਕ ਰਹਿੰਦਾ। ਮੈਂ ਵੀ ਮੋਟਰ ਦੀ ਹੁਣ ਗੱਲਬਾਤ ਬਣਾ ਦੇਣੀ ਆਪਾਂ ਨੇ, ਸਾਰੀ ਸਾਫ਼ ਸਫਾਈ ਕਰ ਦੇਣੀ। ਹੁਣ ਗੁੱਜਰ ਅੰਕਲ ਉਰੀ ਆ ਆਪਣਾ ਪੱਕਾ ਹੀ। ਤੇ ਹੁਣ ਚੱਲੀਏ ਆਪਾਂ ਉੱਧਰ, ਦੇਖੀ ਜਾਨੂੰ ਅੰਕਲ ਨੇ ਲੱਗ ਜਾਣਾ ਉਰੇ ਸਾਫ਼ ਸਫਾਈ ਕਰਨ। ਅੰਦਰ ਵੀ ਬੜਦਾਈ ਜੀ ਹੋਈ ਵੀ ਹੈ।
ਇਹ ਦੇਖੋ, ਕੱਢਣੀ ਪੈਣੀ ਭੈਣ ਚੋਦ।
ਤੁਹਾਡੀ ਕੌਲੀ ਪਤਾ ਨਹੀਂ ਕਿੱਥੇ ਗਈ ਆ।
ਕੋਲੀ ਘਰਾਂ ਨਹੀਂ, ਤੂੰ ਤਾਂ ਕਹਿੰਦਾ ਮੈਂ ਘਰਾਂ ਰੱਖੀ ਹੈ ਜੀ।
ਕਿਹੜੀ ਲੰਬੀ ਸਾਰੀ?
ਲੰਬੀ, ਹਾਂ, ਛੋਟੀ।
ਨਹੀਂ ਯਾਰ, ਕਰਾਂ ਕਿੱਥੇ?
ਉਰੇ ਦੇ ਕੌਣ ਲੈ ਗਿਆ ਫਿਰ, ਇਹਨੂੰ ਪੁੱਛਦਾ।
ਇਹ ਤਾਂ ਨਹੀਂ ਲੈ ਕੇ ਗਏ?
ਨਾ ਨਾ।
ਉਹ ਦੇਖ ਲਓ, ਉੱਥੇ ਤਾਂ ਨਹੀਂ ਪਈ। ਆਹ ਲੰਬੇ ਡੰਡੇ ਵਾਲੀ। ਨਹੀਂ।
ਦੇਖ ਲੈ।
ਆਹ ਕਿਆ ਪਿਆ?
ਇਹਦੇ ਬਗੈਰ ਤਾਂ ਮੈਂ ਸੁਣਨਾ ਨਾ ਤਾਂ।
ਲੈ ਮਿਲ ਗਈ ਲਾਠੀ ਬਈ ਪੁਰਾਣੀ।
ਚਲ ਆ ਗਈ, ਠੀਕ ਹੈ।
ਤੇ ਕੋਈ ਨਹੀਂ ਕਹੀ ਨਾਲ ਕਰ।
ਹਾਂ, ਨਹੀਂ ਇੱਕ ਪਿੱਛੇ ਵੀ ਪਈ ਬੜੇ ਬਿੰਡੇ ਵਾਲੀ,
ਨਹੀਂ, ਆ ਚੱਲੂਗੀ।
ਇੱਕ ਪਿਛਲੇ ਪਾਸੇ ਪਈ ਬੜੇ ਪਿੰਡੇ ਵਾਲੀ।
ਉਹ ਵੀ ਕੱਢ ਕੇ ਅੰਦਰ ਰੱਖ ਦੇਣੀ ਆਪਾਂ ਨੇ।
ਬਸ ਠੀਕ ਹੈ।
ਠੀਕ ਹੈ, ਆਪਾਂ ਨੇ ਸਾਰਾ ਸਮਾਨ ਬਾਹਰ ਨਹੀਂ ਰੱਖਣਾ।
ਐ ਮੋਟਰ ਦੀ ਗੱਲ ਬਣਾ ਦੇਣੀ। ਆਹ ਕੂੜਾ ਇਕੱਠਾ ਕਰਕੇ ਰੱਖਿਆ ਵਾ ਅਸੀਂ ਤੇ ਚੱਲੀਏ ਹੁਣ ਬਾਈ ਉੱਧਰ ਦੇਖ ਕੇ ਆਈਏ। ਫਿਰ ਆਉਂਦਾ ਮੈਂ ਘੰਟੇ ਤੱਕ ਹੀ ਆ, ਤੁਸੀਂ ਲੱਗ ਜਾਓ, ਮੀਂਹ ਮੂੰਹ ਚ ਨਾ ਲੱਗਿਓ ਜਰਾ, ਜੇ ਮੀਂਹ ਆ ਗਿਆ।
ਕੋਈ ਗੱਲ ਨਹੀਂ, ਆਇਆ ਜਾਏ। ਨਾ ਨਾ, ਕੋਈ ਟੈਨਸ਼ਨ ਨਾ ਲਓ।
ਹਾਂ ਠੀਕ ਹੈ ਜੀ। ਚਲੋ ਜੀ, ਟਰੈਕਟਰ ਇਕੱਠੇ ਹੋਣ ਲੱਗੇ ਵੇ ਸਾਰੇ। ਦੋ ਆ ਖੜੇ ਤੇ ਇੱਕ ਉਹ ਜੱਗੇ ਵੀਰੇ ਦਾ ਖੜਾ। ਤੇ ਚੱਲਦੇ ਮਿੱਟੀ ਭਰਨ।
ਉਹ ਬਾਬਾ ਬਹੁਤ ਚੜਾ ਕੇ ਗਏ, ਉਹ ਤਾਂ ਕਿੱਥੇ ਅੱਗੇ ਖੜੀ ਆ ਮੋਟਰਸਾਈਕਲ ਕੋਲ ਨੂੰ ਆਉਂਦੇ ਟਰੈਕਟਰ ਨੂੰ ਆਏ। ਚਾਚਾ ਬਸ ਉਹਨੂੰ ਜੈਲੇ ਨੂੰ ਕਹਿ ਦੂੰ, ਕਹਿ ਦੂੰ ਫਿਰ ਕਾਹਦਾ ਥੱਲੇ ਨੂੰ ਜਾਣਾ, ਦੇਖ ਲੈਣਾ ਤੂੰ ਥੋੜਾ ਥੱਲੇ ਨੂੰ ਜਾਣਾ। ਚਾਚਾ ਤੁਸੀਂ ਕਹਿਣਾ ਪਰ ਕੱਢ ਹੋਰ ਉੱਪਰ ਨੂੰ ਕੱਢ, ਉੱਪਰ ਨੂੰ ਕੱਢ ਹੋਰ। ਏ ਆਪਾਂ ਨੂੰ ਪੱਥਰ ਦੇਖ ਲੈ, ਪੱਥਰ ਰੱਖ ਲੈ।
ਆਹ ਸਾਈਡ ਟਾਇਰ ਦਬ ਗਿਆ। ਬੱਲੇ ਬੱਲੇ ਬੱਲੇ, ਆਹ ਸਾਈਡ ਨੀਵਾਂ ਹੋ ਗਿਆ। ਨਹੀਂ
ਲੰਬਾ ਹੋਣੇ ਕਰਕੇ ਦਬ ਗਿਆ।
ਤੇ ਕਰਨ ਲੱਗੇ ਆ। ਆ ਵੀ ਦੁਬਾਰਾ ਟੋਚਨ ਪਾਉਣ ਲੱਗੇ ਆ। ਉਹ ਕੰਮ ਔਖਾ, ਪੜਦਾ ਰਸਤਾ ਸਾਰੇ ਆ ਗਿਆ ਬਈ। ਆ ਬਈ ਦੂਏ ਗੇੜੇ ਨੂੰ ਲੈ ਕੇ ਆਏ ਆ,
ਵਧਾ ਦਿੰਦੇ ਯਾਰ ਹੋਰ
ਪਿੱਛੇ ਮੀਂਹ ਆ ਗਿਆ।
ਚਾਚਾ ਜੱਗੇ ਨੂੰ ਕਹਿਣਾ ਵਧਾ ਦੇ ਰਸਤਾ
ਨਹੀਂ ਆੜ ਗਿਆ।
ਖਿੱਚ ਕੇ ਨਹੀਂ ਆਉਂਦੇ, ਖਿੱਚ ਕੇ ਹੀ। ਖਿੱਚ ਕੇ ਹੀ ਲਾਉਂਦੇ ਆ, ਖਿੱਚ ਕੇ ਹੀ। ਹਾਂ, ਹਾਂ, ਦੇ ਦੇ, ਦੇ ਦੇ। ਟਰਾਲਾ ਗਿਆ ਉਧਰ, ਬਸ, ਬਸ, ਟਰਾਲਾ ਗਿਆ ਥੱਲੇ। ਟਰਾਲਾ ਥੱਲੇ।
ਟਰੈਕਟਰ ਬਦਲਿਆ ਹੋਣਾ। ਆ ਹੀ ਜਾਂਦੇ ਪੜਦੇ। ਚੱਲ, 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 ਲੈ ਗਿਆ, ਲੈ ਗਏ, ਲੈ ਗਏ, ਲੈ ਗਏ। ਲੈ।
ਪਹਿਲਾਂ ਤਿੰਨ ਪਾਏ ਵੇ ਤੇ ਦੇਖ ਲਾ।
ਟਰੈਕਟਰ ਵੀ ਪੂਰਾ ਲੋਡ ਲੈਂਦਾ। ਲੋ ਜੀ, ਬੰਨ੍ਹ ਮਾ ਤਾਂ ਮਿੱਟੀ ਹਲੇ ਵੀ ਪਾਉਣ ਲੱਗੇ ਵੇ ਆ ਤੇ ਮੈਂ ਤੇ ਸਰਬਜੀਤ ਜੀ ਮੋਟਰ ਪਾ ਗਏ ਸੀਗੇ, ਕਿਉਂਕਿ ਇੱਧਰ ਗੁੱਜਰ ਅੰਕਲ ਜੀ ਲੱਗੇ ਵੇ ਆ, ਇਹਨਾਂ ਨੂੰ ਵੀ ਚਾਹ ਤੇ ਦੇਣੇ ਸੀਗੇ ਤੇ ਪਕੌੜੇ ਦਾ ਲੰਗਰ ਆ ਗਿਆ, ਤਾਂ ਮੈਂ ਚੱਲ ਥੋੜ੍ਹੇ ਜਿਹੇ ਗੁੱਜਰ ਅੰਕਲ ਨੂੰ ਲੈ ਚੱਲਦੇ ਆ। ਅੰਕਲ ਲਾ ਤੇ ਬੇਲਾਂ ਇਕੱਠੀਆਂ ਕਰ ਕਰ ਢੇਰ। ਹਾਂਜੀ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਬਾਈ ਗੁੱਜਰ ਬਾਈ ਨੂੰ ਮਿਲੋ ਪਹਿਲਾਂ।
ਗੁੱਜਰ ਅੰਕਲ ਮਿਲੇ ਸਵੇਰੇ।
ਤੇ ਬਾਈ ਚੱਲ ਰਿਹਾ, ਤੁਹਾਨੂੰ ਪਤਾ ਹੀ ਬਰਸਾਤਾਂ ਦਾ ਕੰਮ ਬਹੁਤ। ਵੀ ਮੀਂਹ ਆ ਜਿਹੜਾ ਸਾਡੇ, ਚਲੋ ਬਾਕੀ ਸੋਸ਼ਲ ਮੀਡੀਆ ਪਰ ਤੁਸੀਂ ਦੇਖੀ ਜਾਂਦੇ ਵੀ ਆਲੇ ਦੁਆਲੇ ਪਾਣੀ ਨੇ ਬਹੁਤ ਆ ਜਿਹੜਾ ਮਾਰ ਮਾਰੀ ਵੀ ਹੈ। ਸਾਡੇ ਵੀ ਉਰੇ 5 ਤੇ 6 ਕਿਲੋਮੀਟਰ ਆ ਜਿਹੜੀ ਦਰਿਆ ਦੇ ਬੰਨ੍ਹ ਦੇ ਨਾਲ ਢਾਹ ਲੱਗੀ ਵੀ ਹੈ। ਸਾਰਿਆਂ ਦਾ ਹੀ ਸੰਯੋਗ ਆ ਬਾਈ ਦੁਨੀਆ ਭਰ ਤੋਂ।
ਹਾਂਜੀ।
ਐ ਨਹੀਂ ਕਹਿ ਸਕਦਾ, ਕਹਿੰਦੇ ਨਹੀਂ ਹੁੰਦੇ ਵੀ ਕੀੜੀ ਵੀ ਆਪਣਾ ਸੰਯੋਗ ਪਾਉਂਦੀ, ਉਹ ਗੱਲ ਸੱਚੀ ਹੋਈ ਵੀ ਹੈ ਬਾਈ। ਜਿਹਦੇ ਕੋਲ ਜਿੰਨਾ ਕੁ ਸਰਦਾ ਏ, ਉਨਾ ਕੁ ਘਰ ਤੇ ਹਰੇਕ ਮਿੱਟੀ ਪਜਾ ਰਿਹਾ।
ਹਾਂਜੀ। ਹਾਂਜੀ।
ਠੀਕ ਹੈ। ਤੇ ਬਾਕੀ ਬਾਈ ਹੁਣ ਜਸਵੀਰ ਬਾਈ ਵਾਲੀ ਮੋਟਰ ਪਰ ਬੈਠੇ ਆ, ਉਰੇ ਵੀ ਮੀਂਹ ਪਈ ਜਾਂਦਾ, ਸਾਡੇ ਵੀ ਕੰਮ ਚੱਲ ਰਿਹਾ। ਜਿੱਥੇ ਅਸੀਂ ਬੈਠੇ ਆ, ਇੱਥੇ ਤੋਂ ਸਿਰਫ 3 ਕੁ ਕਿੱਲਿਆਂ ਪਰ ਨਦੀ ਹੈ।
ਹਾਂਜੀ।
ਨਦੀ ਹੈ ਜਿਹੜੀ ਬਹੁਤ ਸਾਡੇ ਉਰੇ 20 ਫੁੱਟ ਉੱਚੀ ਹੈ। ਇੱਥੇ ਤੋਂ ਸਾਡਾ ਸਾਹਮਣੇ ਪਿੰਡ ਹੈ।
ਹਾਂਜੀ।
ਅਸੀਂ ਵੀ ਬਾਈ ਜਿਹੜੀ ਆਪਣੇ ਬੰਨ੍ਹ ਦੀ ਪੂਰੀ ਤਿਆਰੀ ਕਰਤੀ। ਚਲੋ ਬਾਕੀ ਵਾਹਿਗੁਰੂ ਅੱਗੇ ਤਾਂ ਅਰਦਾਸ ਹੈ ਵੀ ਮੀਂਹ ਹਟ ਜਾਵੇ।
ਹਾਂਜੀ।
ਜਿਹਨੂੰ ਅਸੀਂ ਨਦੀ ਕਹਿੰਦੇ ਆ, ਪਰ ਹੈ ਇਹ ਮਿੰਨੀ ਦਰਿਆ ਹੀ ਹੈ।
ਹਾਂਜੀ, ਹਾਂਜੀ।
ਸਰਕਾਰਾਂ ਇਹਨੂੰ ਮਿੰਨੀ ਦਰਿਆ ਕਹਿੰਦੀਆਂ ਏ।
ਹਾਂਜੀ।
ਅਸੀਂ ਕਹਿੰਦੇ ਆ ਵੀ ਇਹ ਨਦੀ ਹੈ। ਜਦੋਂ ਅਸੀਂ ਸਰਕਾਰਾਂ ਕੋਲ ਜਾਂਦੇ ਆ, ਡੀਸੀ ਕੋਲ, ਵੀ ਸਾਨੂੰ ਮਿੱਟੀ ਦੀ ਪਰਮਿਸ਼ਨ ਦੇ ਦਿਓ, ਬੰਨ੍ਹ ਪਰ ਪਾਉਣੀ ਹੈ, ਤਾਂ ਉਹ ਕਹਿੰਦੇ ਇਹ ਮਿੰਨੀ ਦਰਿਆ ਏ।
ਹਾਂਜੀ। ਹਾਂਜੀ।
ਦਰਿਆ ਜਿੰਨਾ ਦਰਿਆ ਤਾਂ ਸਮਝ ਲਓ ਵੀ ਜਿੱਕਣਾ ਦਰਿਆ ਭਰ ਕੇ ਚੱਲਦਾ, ਇੱਕਣਾ ਇਹ ਭਰ ਕੇ ਚੱਲਦੀ ਹੈ ਬਾਈ।
ਉੱਦਾਂ ਹੀ
ਇਹਦੇ ਵਿੱਚ ਪਾਣੀ ਹਿਮਾਚਲ ਦਾ ਪੂਰੇ ਦਾ, ਪੂਰਾ ਚੰਡੀਗੜ੍ਹ ਦਾ ਇੱਥੇ ਸਾਡੇ ਆਉਂਦਾ।
ਹਾਂਜੀ।
ਸਾਡੇ ਕਈ ਗੱਲਾਂ ਮੀਂਹ ਨਹੀਂ ਪਿਆ ਪਾਉਂਦਾ, ਨਦੀ ਆ ਜਾਂਦੀ ਸਾਡੇ ਸੁੱਕੇ ਬੈਠੇ ਬੈਠੇ, ਕਿਉਂਕਿ ਉੱਪਰ ਮੀਂਹ ਪੈ ਜਾਂਦਾ।
ਉੱਪਰ। ਹਾਂਜੀ।
ਤੇ ਇੱਕਣੇ ਬਾਈ ਕੰਮ ਆ ਜਿਹੜੇ ਚੱਲ ਰਹੇ ਆ ਪੂਰੇ ਜੋਰਾਂ ਸ਼ੋਰਾਂ ਤੇ ਹਨ ਵੀ।
ਲੰਘਣਾ ਬਾਈ, ਲੰਘ ਜਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰੋ ਕਰੋ ਜੀ।
ਵੀ ਬੂਟੇ ਵੀ ਆ ਜਿਹੜੇ ਤੁਸੀਂ ਦੇਖ ਲਓ, ਮੈਂ ਕਹਿੰਦਾ ਦਿਖਾਏ ਹੋਣੇ ਆ, ਪਿਛਲੀ ਵੀਡੀਓ 'ਚ ਵੀ ਦਿਖਾਏ ਆ, ਵੀ ਇੰਨਾ ਮੀਂਹ ਪੈਣ ਕਰਕੇ ਇਹ ਧਰਤੀ ਦੇ ਵਿੱਚ ਸੇਮ ਜੀ ਆ ਗਈ ਉਰੇ।
ਹਾਂਜੀ ਹਾਂਜੀ। ਹਾਂਜੀ।
ਉਰੇ ਆਹ 30-40 ਕਿੱਲੇ ਨਦੀਆਂ ਦੇ ਨੇੜੇ ਨੇੜੇ ਹੋਈਆਂ ਸੇਮ ਆ ਜਾਂਦੀ ਹੈ, ਕਿਉਂਕਿ ਨਦੀ ਉੱਚੀ ਹੈ, ਨਦੀ ਰੋਜ਼ ਆਈ ਜਾਂਦੀ ਹੈ, ਸੋ ਇਸ ਕਰਕੇ ਸੇਮ ਆਈ ਵੀ ਹੈ।
ਹਾਂਜੀ।
ਬਾਕੀ ਬਾਈ ਮੋਟਰ ਪਰੇ ਬੈਠੇ ਆ, ਸਾਫ ਸਫਾਈ ਚੱਲ ਰਿਹਾ ਵੀ ਤੁਸੀਂ ਦੇਖ ਵੀ ਰਹੇ ਆ ਵੀ ਇੱਧਰ ਵੀ ਸਾਫ ਸਫਾਈ ਕਰਤਾ। ਬਾਕੀ ਬਾਈ ਤੋਰੀਆਂ ਦੀਆਂ ਵੇਲਾਂ ਲੱਗੀਆਂ ਵੀ ਤੇ ਘੀਆ ਕੱਦੂ ਦੀਆਂ ਵੇਲਾਂ ਲੱਗੀਆਂ ਵੀ ਤੀਆਂ। ਜਿੰਨਾ ਕੁ ਸਾਡੇ ਮੂੰਹ ਪਿਆ ਅਸੀਂ ਖਾ ਲਿਆ, ਜਿੰਨਾ ਕਿ ਕਿਸੇ ਹੋਰ ਕਰਮਾਂ 'ਚ ਤਾਂ ਲਿਖਿਆ ਵਾ ਉਹ ਅਗਲੇ ਨੇ ਬਾਈ ਤੋੜ ਕੇ ਖਾ ਲਿਆ।
ਹਾਂਜੀ।
ਠੀਕ ਨੀ, ਕੋਈ ਗੱਲ ਨਹੀਂ ਹੈਗੀ। ਮਹਾਰਾਜ ਇੱਕਣਾ ਹੀ ਬਾਈ ਜਿੱਕਣਾ ਚੱਲਦਾ ਹੈ ਘੱਲੂ ਇਹ ਕੰਮ ਇੱਕਣਾ ਹੀ ਚੱਲੀ ਜਾਣੇ।
ਹਾਂਜੀ।
ਠੀਕ ਨੀ, ਬਾਕੀ ਮੌਸਮ ਖੁੱਲ੍ਹ ਨਹੀਂ ਰਿਹਾ, ਹੁਣ ਵੀ ਕਣੀਆਂ ਜਿਹੜੀਆਂ ਪੈ ਰਹੀਆਂ ਨੇ।
ਪੈ ਰਹੀਆਂ, ਗਿੱਲੀ ਕਰਤੀ ਧਰਤੀ।
ਠੀਕ ਨੀ, ਧਰਤੀ ਤਾਂ ਹੁਣ ਪੈਰੇ ਦੇ ਲਾ ਕਿੱਕਣਾ ਹੁਣ ਉਰੇ ਤੱਕ ਪਹੁੰਚੇ ਆ।
ਹੂੰ। ਹਾਂਜੀ।
ਮੋਟਰਸਾਈਕਲ ਉਹ ਖੜਾ ਏ। ਠੀਕ ਨੀ,
ਉਹ ਲਾ ਕੇ ਆਇਆ ਮੋੜ ਪਰ।
ਸੋ ਇੱਕਣਾ ਬਈ ਸਲਾਬੇ ਸਲਾਬੇ ਇੱਕ ਪੈ ਜਾਂਦਾ ਹੈ। ਬਾਕੀ ਅਸੀਂ ਸਵੇਰ ਦੇ ਲੱਗੇ ਹੋਏ ਆ ਬੰਨ ਦੇ ਉੱਪਰ, ਆਪਣਾ ਜਿਹੜੀ ਮਿੱਟੀ ਦਾ ਚੱਲ ਰਿਹਾ ਬਾਈ ਪ੍ਰੋਸੈਸ।
ਬੰਨ ਪਰ ਮਿੱਟੀ ਟਰੈਕਟਰਾਂ ਨੇ ਬੜੀ ਰੇਲਾ ਬਣਾਤਾ।
ਠੀਕ ਨੀ, ਬਾਕੀ ਉੱਧਰ ਸਾਰੰਗਪੁਰ ਜਿਹੜਾ ਬੰਨ ਪਰ ਉੱਥੇ ਨੂੰ ਬਾਈ ਬਾਹਰ ਵਾਲੇ ਟਰੈਕਟਰ ਬਹੁਤ ਜਾ ਰਹੇ ਆ, ਕਿਉਂਕਿ ਵੀਰੋ ਤੁਸੀਂ ਤਾਂ ਹੁਣ ਬਾਹਰ ਬੈਠੇ ਆ, ਮੈਂ ਤੁਹਾਨੂੰ ਦੱਸ ਦਿੰਦਾ ਵੀ ਸਾਡਾ ਏਰੀਆ ਜਿਹੜਾ ਅਸੀਂ ਪਾਣੀ ਦੀ ਤੁਸੀਂ ਦੇਖਦੇ ਆ, ਤੁਹਾਡੇ ਬਲੌਗ ਦੇਖਦੇ ਤੁਸੀਂ ਕਹਿੰਦੇ ਵੀ ਸਾਨੂੰ ਕਈ ਨਾ ਜ਼ਮੀਨਾਂ ਦੇ ਰੇਟ ਪੁੱਛਦੇ ਆ ਵੀ ਤੁਹਾਡੇ ਕਿਆ ਰੇਟ ਆ।
ਬਹੁਤ। ਹਾਂਜੀ।
ਸਾਡੇ ਦੇਖੋ ਬੂਟਾ ਵੀ ਬਹੁਤ ਹੁੰਦਾ, ਗੰਨਾ ਵੀ ਬਹੁਤ ਹੁੰਦਾ, ਹਰ ਇੱਕ ਕੁਛ ਆ, ਪਰ ਸਾਡੇ ਬਰਸਾਤ ਦੇ ਵਿੱਚ ਪਾਣੀ ਵੀ ਬਹੁਤ ਆਉਂਦਾ।
ਬਹੁਤ।
ਠੀਕ ਨੀ, ਜੇ ਹੁਣ ਰੱਬ ਨਾ ਕਰੇ ਉੱਪਰ ਤੇ ਕੋਈ ਨਦੀ ਆ ਕੇ, ਤੁਸੀਂ ਦੇਖਿਆ 2023 ਚ ਸਾਡੇ ਪਿੰਡ ਦੇ ਲਾਗ ਨਦੀ ਟੁੱਟੀ, ਇੱਕ ਨਾ ਹੀ ਅਸੀਂ ਪਾਣੀ ਦੀ ਮਾਰ 'ਚ ਵੀ ਬਹੁਤ ਤਗੜੀ 'ਚ ਬੈਠੇ ਆ, ਵੀ ਜਦੋਂ ਪਾਣੀ ਆਉਂਦਾ ਸਾਡੇ ਪਾਣੀ ਵੀ ਬਹੁਤ ਆਉਂਦਾ, ਵੀ ਦੋਹੇ ਨਦੀਆਂ ਪੂਰੀਆਂ ਚੱਲਦੀਆਂ ਐ ਐਨ ਭਰ ਕੇ।
ਪਾਣੀ ਓ ਪਾਣੀ। ਬਹੁਤ। ਹਾਂਜੀ।
ਉਰੇ ਤੋਂ 1.5 ਕਿਲੋਮੀਟਰ ਪਰ ਸਤਲੁਜ ਦਰਿਆ ਏ, ਉਹ ਵੀ ਜਦੋਂ ਭਰਿਆ ਵਾ ਚੱਲਦਾ ਹੁੰਦਾ ਫਿਰ ਪਾਣੀ ਦੀ ਡਾਫ ਲੱਗ ਜਾਂਦੀ ਹੈ।
ਹਾਂਜੀ। ਬਹੁਤ।
ਫਿਰ ਸਾਡੇ ਏਰੀਏ ਦੇ ਵਿੱਚ ਹੁਣ ਜਿੱਥੇ ਅਸੀਂ ਬੈਠੇ ਆ, ਆਹ ਮੰਜਾ ਵੀ ਡੁੱਬ ਜਾਂਦਾ, ਇੰਨਾ ਇੰਨਾ ਪਾਣੀ ਹੋ ਜਾਂਦਾ ਹੈ ਆਮ।
ਹਾਂਜੀ। ਆ ਉੱਥੇ ਤੱਕ ਪਾਣੀ ਆ ਗਿਆ ਤਾ।
ਆ ਬਰਸਾਤਾਂ ਦਾ ਪਾਣੀ ਆਮ ਇੰਨਾ ਹੋ ਜਾਂਦਾ ਹੈ, ਦੇਖ ਲਓ ਜਦੋਂ ਬਰਸਾਤਾਂ ਪੈਂਦੀਆਂ।
ਹਾਂਜੀ। ਹੜ੍ਹ ਤਾਂ ਨਹੀਂ ਆਇਆ ਤਾ।
ਸੋ ਬਾਕੀ ਚਲੋ ਚੱਲੀ ਜਾਣਾ, ਕੁਦਰਤ ਦੇ ਰੰਗ ਹੈ। ਬਾਕੀ ਇਹ ਵੀ ਦੂਈ ਗੱਲ ਆ ਵੀ ਸਾਡੇ ਪਾਣੀ ਰੁਕਦਾ ਵੀ ਹੈ ਨਹੀਂ।
ਹਾਂਜੀ।
ਪਾਣੀ ਆਇਆ ਸਿਰਫ ਚੌਥੇ ਪੰਜਵੇਂ ਦਿਨ ਪਾਣੀ ਦਿਖਣਾ ਨਹੀਂ ਹੈਗਾ, ਕਿਉਂਕਿ ਸਾਡੇ ਰੋਡ ਬਹੁਤ ਹੈ, ਡਰੇਨ ਰਾਹੀਂ ਹੋ ਕੇ ਜਿਹੜਾ ਸਤਲੁਜ ਦਰਿਆ ਦੇ ਵਿੱਚ ਜਾਈ ਜਾਂਦਾ।
ਨਿਕਲ ਨਿਕਲ ਜਾਂਦਾ।
ਠੀਕ ਨੀ, ਬਾਕੀ ਹਾਂ ਬਾਈ ਗੁੱਜਰ ਬਾਈ, ਤੂੰ ਵੀ ਸੁਣਾ ਦੇ ਕੋਈ ਬਾਈ, ਇਹ ਵੀ ਲੱਗਿਆ ਵਾ ਕੰਮ ਕਰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅੰਕਲ ਨੂੰ ਸਵੇਰੇ ਘੰਟਾ ਕਹਿ ਕੇ ਗਿਆ ਤਾਂ 4 ਘੰਟੇ ਹੋ ਗਏ।
ਠੀਕ ਨੀ, ਹਾਂ ਫਿਰ ਉੱਥੇ ਲੱਗੇ ਵੇ ਬਾਈ ਨੇ ਕਹਿ ਤਾ,
ਕੋਈ ਗੱਲ ਨਹੀਂ ਆ, ਮੈਂ ਤਾਂ
ਕਿਹਾ ਨਹੀਂ।
ਕਹਿੰਦਾ ਹਾਂ, ਕਹਿੰਦਾ ਮੈਂ ਹਾਂ
ਗੁੱਸੇ ਨਹੀਂ, ਨਾ ਨਾ, ਮੇਰੇ ਤਾਂ ਘਰ ਵਾਲੀ ਗੱਲ ਆ ਤੁਹਾਡੇ ਨਾਲ।
ਹਾਂਜੀ।
ਮੇਰਾ ਕੋਈ ਬਾਈ ਕੋਈ ਰੋਸ ਵੀ ਨਹੀਂ ਕਰਨਾ ਤੁਸੀਂ।
ਉੱਥੇ ਟਾਈਮ ਹੀ ਟਰੈਕਟਰ ਜੇ ਫਸ ਗਏ ਬਹੁਤ।
ਨਹੀਂ ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ, ਮੈਂ ਤਾਂ ਘਰ ਦਾ ਯਾਰ ਤੁਹਾਡੇ, ਆਪਾਂ ਨੂੰ ਕੋਈ ਇਹੋ ਜਿਹਾ
ਉਹ ਹੂੰ।
ਸਾਹਿਬ ਸਤਿ ਸ੍ਰੀ ਅਕਾਲ।
ਹੈ ਨਹੀਂ।
ਇੱਧਰ ਅੰਕਲ ਨੇ ਆਇਓ ਅੰਕਲ।
ਠੀਕ ਹੈ ਜੀ।
ਇੱਧਰ ਚਾਚਾ ਜੀ ਨੂੰ ਫੋਨ ਆ ਗਿਆ।
ਉਹ ਉੱਥੇ ਬੰਨ ਪਰ ਲੱਗੇ ਹੋਏ ਆ ਜੀ, ਬਸ ਆ ਗੁੱਜਰ ਬਾਈ ਦੀ ਚਾਹ ਦੇਣ ਆਇਆ ਤਾਂ ਬੂਟੇ।
ਲੈ ਅੰਕਲ ਨੇ ਤਾਂ ਵੀ ਬਣਾਤੀ ਗੱਲ।
ਹਾਂਜੀ ਹਾਂਜੀ।
ਹਾਂ,
ਹੁਣ ਦੱਸੋ ਕਿਆ ਕਿਆ ਬੀਜਦੀ ਉਰੇ?
ਉਰੇ ਆਪਾਂ ਨੇ ਮੇਥੀ,
ਪਾਣੀ ਦਾ
ਹਾਂਜੀ।
ਪਾਲਕ, ਤੋੜੀਆ, ਸਾਗ ਸੂਗ ਐਨ ਵਧੀਆ, ਧਨੀਆ, ਮੇਥੇ,
ਟੋਰਜਨ ਪਾਉਂਦਾ ਜੀ ਸਾਡੇ ਚਾਚਾ ਟਰੈਕਟਰ ਰੱਖਿਆ ਮੂਹਰੇ ਟੋਚਨ ਨੂੰ।
ਹੂੰ
ਆਪਾਂ ਮੂਲੀਆਂ, ਸਾਗ ਉਹਨਾਂ ਸਾਰਾ ਕੁਝ ਲਾਉਣਾ ਇੱਥੇ।
ਹੂੰ, ਇੱਕ ਕਮੈਂਟ ਆਇਆ ਉਹਦਾ, ਕਹਿੰਦਾ ਬਾਈ, ਕਹਿੰਦਾ ਹੁਣ ਵਧੀਆ ਨਵੀਂ ਗਿੱਲੀ ਹੈ, ਕਹਿੰਦਾ ਤੁਹਾਡੇ ਵਧੀਆ ਉਹ ਉਪਜਾਊ ਹੈ ਹੁਣ।
ਹਾਂ ਹਾਂ, ਹੁਣ ਵੀ ਆ ਇਹਨੇ ਉਂਗਰੇ ਵੀ ਆਉਣਾ।
ਠੀਕ ਹੈ, ਉਹ ਪੈਸੇ ਮੇਰੇ ਕੋਲ ਪਹੁੰਚ ਗਏ।
ਹਾਂਜੀ।
ਹਾਂ ਵੀ ਆਪਣਾ ਕੱਲ੍ਹ ਨੂੰ ਬੀਜ ਲਿਆ।
ਮੈਂ ਕਹਿੰਦਾ ਇੱਕ ਥੋੜੀ ਕੈੜੀ ਧੁੱਪ ਨਿਕਲ ਜਾਏ ਨਾ ਕੱਲ ਨੂੰ, ਬਹੁਤ ਵਧੀਆ ਹੋ ਜਾਊਗਾ।
ਬੱਗੇ ਪਤਾ ਕੀ, ਆਪਾਂ ਨੂੰ ਫੇਰ ਪਾਣੀ ਲਾਉਣਾ ਪੈਣਾ ਇਹਨੂੰ। ਜਿਹੜਾ ਆਪਣਾ ਰਾਇਆ ਨਾ ਹੁਣ ਸਾਗ ਵਾਲਾ, ਉਹ ਗਿੱਲੇ ਜੰਮ ਜਾਣਾ।
ਹਾਂਜੀ। ਉਹ ਰਾਇਆ ਲਿਆ ਹੈਗਾ, ਹੈਗਾ ਘਰਾਂ ਪਿਆ।
ਬਸ ਫਿਰ ਉਹਨੂੰ ਆਪਾਂ ਨੇ ਕੱਲ੍ਹ ਨੂੰ ਗੁੱਡ ਕੇ ਕਿਆਰੀ ਆ ਦੇ, ਕਿਆਰੀਆਂ ਬਣੀਆਂ ਪਈਆਂ, ਉੱਕਣੇ ਗੁੱਡ ਦੇਣੀ।
ਉਹ ਆਪਾਂ ਆਹ ਕੈਰੀ ਤਿਆਰ ਕਰ ਲੈਂਦੇ ਸਿੱਧੀ ਸਿੱਧੀ। ਮੈਂ ਕਹਿੰਦਾ ਐ ਆਹ ਕੈਰੀ ਬਣਾ ਲੈਂਦੇ ਆ ਚੌਰਸ ਜੀ ਇੱਧਰ।
ਹਾਂ ਹਾਂ, ਇਹ ਕਿਆਰੀ ਤਾਂ ਬਣ ਜਾਣੀ ਆ। ਉਹ ਦੇਖ, ਉਹਦੇ ਵੱਟ ਆ।
ਹਾਂ, ਉਹ ਪਾਣੀ ਨਿਕਲਣ ਨੂੰ ਚੱਲ ਹੈਗਾ ਹੀ ਉਹ।
ਹਾਂ, ਪਾਣੀ ਨਿਕਲਣ ਨੂੰ ਜਗ੍ਹਾ ਨਹੀਂ, ਉਹ ਬੰਦ ਕਰਨਾ।
ਉਹ ਬੰਦ ਕਰ ਹੋਣਾ। ਹਾਂ,
ਆਪਾਂ ਨੇ ਖਾਲੀ ਬਣਾਉਣੀ ਆ ਉਦਾਂ ਹੀ।
ਉਦਾਂ ਹੀ ਪਹਿਲਾਂ ਵਾਂਗਣ।
ਹੁਣ ਪਤਾ ਕੀ, ਇਹ ਰੁੜ ਰੁੜ ਕੇ ਮਿੱਟੀ ਇਹ ਬਰਾਬਰ ਆ ਗਈ।
ਹਾਂਜੀ, ਆਹ ਖੜ ਗਈ ਉਰੇ ਨੂੰ ਬਹੁਤ।
ਹਾਂ ਆ
ਕੋਈ ਪਾਣੀ ਕੈਰੀ ਜੀ ਵੀ ਆਪਣੇ ਬਹੁਤ ਖੜਾ ਪਾਣੀ। ਆਹ ਦੇਖੋ ਇੱਧਰ ਨੂੰ ਖੜ ਗਈ। ਆਹੀ ਕੰਮ ਬੰਨਾ ਵਾ ਹੁੰਦਾ।
ਹਾਂ ਹਾਂ, ਇਦਾਂ ਹੀ ਹੈ ਨਾ।
ਹਾਂ,
ਆਹ ਉੱਚੀ ਹੋ ਗਈ।
ਇੱਧਰ ਆਹ ਦੇਖੋ ਮਿੱਟੀ ਸਾਰੀ ਉੱਧਰ ਹਟ ਕੇ ਚਲੀ ਗਈ।
ਕੋਈ ਨਹੀਂ, ਇਹਦਾ ਕਰ ਦਾਂਗੇ ਬੰਦ ਆਪਾਂ, ਟੈਨਸ਼ਨ ਨਾ ਕਰ।
ਇਹ ਤਾਂ ਆਪਣੇ ਲੋਟ ਆ ਜਾਣੀ। ਬਾਹਰ ਆ ਬਾਹਰ।
ਉਹੀ ਰਹਿ ਗਿਆ ਹੁਣ ਖੁਰਚਣ ਨੂੰ, ਬਾਕੀ ਉਹ ਪਰਲੀ ਕਹਿ ਰਹੀ ਦਾਤੀ ਨੇ ਵੱਢ ਹੋਣੀ, ਤਾਂ ਹੀ ਕੱਖ ਵੱਢਣਾ ਖੁਰਪੇ ਨਾਲ ਨਹੀਂ।
ਦਾਤੀ ਹੈਗੀ ਤਾਂ ਨਹੀਂ ਅੰਦਰ?
ਹੈਗੀ ਹੈ ਦਾਤੀ ਤਾਂ ਮੇਰੇ ਪਾਸੇ ਆ।
ਬਸ ਠੀਕ ਹੈ। ਨਹੀਂ ਮੈਂ ਘਰ ਤੇ ਲਿਆਉਂਗਾ ਕੋਈ।
ਵੀ ਆਪਾਂ ਨਾ ਬਈ ਆਪਾਂ ਉਹਨਾਂ ਨੂੰ ਕਰ ਦਾਂਗੇ।
ਹੂੰ, ਬਾ ਅੰਦਰ ਹੀ ਆਪਾਂ ਨੇ ਉੱਥੇ ਸਾਫ ਸਫਾਈ ਜੀ ਕਰਾ ਦੇਣੀ, ਥੋੜੀ ਸਾਫ ਹੀ ਲੱਗੇ। ਨਹੀਂ ਐਤਕੀ ਆਪਾਂ ਨੇ ਰੰਗ ਕਰਾਉਣਾ ਤਾਂ ਮੋਟਰ ਨੂੰ।
ਚਲ ਕੋਈ ਨਹੀਂ, ਹੋ ਜੂਗਾ ਰੰਗ, ਵਧੀਆ ਹੋ ਜੂਗਾ, ਕੋਈ ਚੱਕਰ ਨਹੀਂ।
ਹੋ ਜਾਊਗਾ ਉਹ ਵੀ ਚੱਲ ਕਿੱਦਾਂ ਨਹੀਂ। ਹੂੰ, ਮੋਟਰ ਵੀ ਸਾਫ ਸੁਥਰੀ ਬਣਾਉਣੀ ਤੀ।
ਅੰਦਰ ਵੀ ਗੰਦ ਜਿਹਾ ਤਾਂ ਫਿਰ ਕੋਈ ਨਹੀਂ, ਆਪਾਂ ਕਰ ਦਾਂਗੇ।
ਆਪਾਂ ਨੇ ਤਾਂ ਸੋਚਿਆ ਤਾਂ ਕਿ ਜਿਹੜੇ ਜਿੱਥੇ ਮਿਰਚਾਂ ਲੱਗੀਆਂ ਵੀਆਂ ਆ ਸਾਰੇ 'ਚ ਘਾਹ ਲਾ ਦੇਣਾ ਤਾਂ ਉਰੇ ਸਿਆਲ 'ਚ ਬਹਿਣੇ ਬੁਣੇ ਨੂੰ ਵਧੀਆ ਤਾਂ ਉਰੇ।
ਹਾਂ
ਪਿੱਛੇ ਨਾਲੋਂ ਮੋਹਰੇ ਘਾਹ ਵਧੀਆ।
ਹਾਂ, ਮੂਹਰੇ ਠੀਕ ਆ, ਮੂਹਰੇ ਵਧੀਆ ਤਾਂ
ਹੂੰ, ਆ ਕੰਧ ਜੀ ਤੋੜ ਦੇਣੀ ਤੀ ਆ। ਚਲੋ ਬਾਕੀ ਦੇਖੋ। ਬਾਕੀ ਇੱਧਰ ਵੀ ਦੇਖ ਲੈ ਅੰਕਲ, ਪਹਿਲੀ ਵਾਰ ਇੰਨਾ ਪਾਣੀ ਖੜਿਆ ਦੇਖ ਲਓ।
ਮਰਦ। ਫਿਰ ਅੱਗੇ ਨਹੀਂ ਨਿਕਾਸ ਹੈਗਾ, ਅੱਗੇ ਪਾਣੀ ਦਾ ਨਿਕਾਸ ਨਹੀਂ ਨਾ।
ਹਾਂ, ਪਾਣੀ ਸੁੱਕੇ ਨਹੀਂ ਰਿਹਾ ਦੇਖ ਲਓ। ਮੀਂਹ ਜਿੱਦਣ ਪਾਣੀ ਸੁੱਕਦਾ ਉਦਣ ਮੈਂ ਗੱਲ ਕਰੀ ਤੀ ਜਦ ਪਿਛਲੇ ਤਿੰਨ ਚਾਰ ਬਲੌਗ 'ਚ, ਪਿਛਲੇ ਤਿੰਨ ਚਾਰ ਬਲੌਗ 'ਚ ਕਿ ਪਾਣੀ ਸੁੱਕ ਗਿਆ ਸੀ ਖੇਤ,
ਧਰਤੀ ਇਹਨੂੰ 3-4 ਦਿਨ ਧੁੱਪੇ ਦੱਬ ਕੇ ਪੈ ਗਈ, ਇਹਨੇ ਪਾਣੀ ਨੂੰ ਦੇਖਣਾ ਵੀ ਨਹੀਂ। ਅਜੇ ਮੈਨੂੰ ਕੱਲ ਬੰਦਾ ਕਹਿੰਦਾ, ਯਾਰ ਇਹਨਾਂ ਨੂੰ ਸੁੱਕੇ ਤੋਂ ਬਾਅਦ ਬਵਾ ਦੀ।
ਅਸੀਂ ਖੇਤ ਹੈਂ,
ਮੈਂ ਕਿਹਾ ਮੈਂ ਬਹਾਊਂਗਾ ਆਪੇ।
ਗੱਲ ਕਰੀ ਸੀਗੀ ਅਸੀਂ ਬਾਉਣੇ ਵਾਲੀ, ਚਾਚੇ ਨੂੰ ਵੀ ਪੁੱਛ ਲਿਓ। ਮੈਂ ਉਦਣ ਆਪਾਂ ਗੱਲ ਨਹੀਂ ਕਰਦੇ ਰਹੇ ਖੇਤ ਬਾਉਣੇ ਦੀ, ਜਦੇ ਅਗਲੇ ਦਿਨ ਮੀਂਹ ਆ ਗਿਆ ਤਾਂ।
ਹਾਂ, ਮੀਂਹ ਪਹਿਲਾਂ ਵੀ ਬਾਈ ਗੁੱਜਰ ਬਾਈ ਉਰੀ ਹੈ,
ਹਾਂਜੀ,
ਹਾਂ ਹਾਂ ਹਾਂ, ਤਸੱਲੀ
ਪਹਿਲਾਂ ਵੀ ਖੇਤ ਦੀ ਜਦ ਵਾਇਆ ਤਸੱਲੀ ਕਰਾ ਕੇ ਵਾਇਆ 3 ਕਿੱਲਾ,
ਤਸੱਲੀ ਆ।
ਹੈ ਨਾ ਨਾ, ਵਧੀਆ ਵਾਹਿਆ ਹੋਇਆ ਸੀ।
ਹੂੰ,
ਠੀਕ ਨੀ। ਹੁਣ ਤਾਂ ਬਾਈ ਅਸੀਂ ਕੁਛ ਨਹੀਂ ਕਰਨਾ, ਹੁਣ ਤਾਂ ਮਾੜਾ ਜਿਹਾ ਆਥਰ ਜਾਣ ਤੇ ਅਸੀਂ ਸਾਰੇ ਚ ਝਟਪਟ ਕਰ ਦੇਣੀ ਬਾ, ਫਿਰ ਰੋਟਾਵੇਟਰ ਨਾਲ ਦਹੋਰ ਦਹੋਰ ਵਾ ਦੇਣਾ।
ਹਾਂਜੀ,
ਕਣਕ ਨਹੀਂ ਬੀਜ ਹੋਣੀ ਇਹਦੇ ਚ, ਬੀਜ ਹੋਣੀ ਸਰੋਂ ਹੀ।
ਇਹ ਵੀ ਠੀਕ ਆ।
ਸਰੋਂ ਹੀ ਉੱਪਰ ਥੱਲੇ।
ਸਰੋਂ ਬਹੁਤ ਵਧੀਆ ਹੋਈ ਤੀ ਯਾਰ।
ਸਰੋਂ ਯਾਰ ਹੁਣ ਸਰੋਂ ਹੁੰਦੀ ਹੋਈ ਹੈ, ਜਿਹਦੇ
ਹੂੰ,
ਹੂੰ,
ਮੂੰਹ ਤੇ ਮਰਜ਼ੀ ਸੁਣ ਲੈ, ਤੁਹਾਡੇ ਇਹ ਖੇਤ ਵਰਗੀ ਸਰੋਂ ਮੈਂ ਕਿਸੇ ਦੇ ਦੇਖੀ ਨਹੀਂ।
ਵੱਢੀ ਕੇ ਦੇਖ ਲੈ, ਕੱਲੇ ਨਹੀਂ ਵੜਦੀ, ਕੱਲੇ ਨਹੀਂ।
ਆ ਦੇਖੀ ਵੀ ਆ ਵੀ। ਉਹੀ ਹੈ ਨਾ, ਬੜੇ ਬੂਟੇ ਚਾਹੇ ਕਣਕ ਬੀਜ ਦੂੰਗੇ, ਆਰਗੈਨਿਕ ਰੱਖਦੇ ਆ ਘਰ।
ਨਾ ਹੁਣ ਪਿੰਡ, ਹਾਂ ਉੱਪਰ ਲਾ ਲੂੰਗੇ, ਉਹੀ ਰੱਖੀ ਹੋਈ ਹੈ।
ਹਾਂ ਠੀਕ ਨੀ ਬਾਈ, ਚਲੋ
ਕਿਉਂਕਿ
ਚੱਲ ਉੱਪਰਲੇ ਚ ਕਣਕ
ਵਧੀਆ।
ਇਹਦਾ ਕਿ ਅਗਲੇ ਸਾਲ ਨੰਬਰ ਆ ਜਾਣਾ ਇਹਨਾਂ ਦਾ ਵੀ ਸ਼ਾਇਦ।
ਬੀਜ ਦੂੰਗੇ, ਉੱਪਰਲੇ ਚ ਕਣਕ ਬੀਜ ਲਓ।
ਹੈਂ, ਆਹੋ ਪੱਲਿਆਂ 'ਚ ਕਣਕ ਬੀਜ ਲੂੰਗੇ, ਮਾਂ ਥੱਲੜਲਿਆਂ 'ਚ ਚੱਕਾ ਉਹ
ਇਹਦੇ ਮੈਂ ਸਰੋਂ ਹੀ ਹੈ, ਸਰੋਂ ਹੀ ਚੱਲੂ।
ਇਹ ਸਰੋਂ ਠੀਕ ਹੈ, ਕੋਈ 2-3 ਥੱਲੇ ਰਹਿ ਗਏ।
ਇਹਦੇ 'ਚ ਸਰੋਂ ਬਸ। ਅੱਛਾ ਚੱਕਤੀ।
ਹਾਂ, ਚੱਕ ਦੀ ਅੱਧੀ ਨਾਨਕੇ ਦੇ ਦਿੰਦੇ, ਫਿਰ ਇੰਨੀ ਕੁ ਰੱਖ ਕੇ ਕੀ ਕਰਨੀ ਹੁੰਦੀ।
ਆਹੋ ਇਹ ਵੀ ਚੱਲ ਠੀਕ ਹੈ, ਵੰਡ ਵਡਈਏ
ਹੋ ਗਈ ਤੀ ਸੋਹਣੀ,
ਸਰੋਂ ਦਾ ਵਾਧੂ ਸੋਹਣੀ ਹੋ ਗਈ ਸੀ।
ਚ ਹੋ ਜਾਂਦਾ।
ਵਧੀਆ ਵਧੀਆ ਭਾਈ।
ਚਲੋ ਬਾਈ
ਕਿਉਂਕਿ ਹੁਣ
ਦੇਖੋ ਮਿਹਨਤ
ਚੱਲੀ ਜਾਂਦਾ।
ਦੇਖ ਲਓ ਆਪਣੇ 2 ਸਾਲ ਹੀ ਹੋ ਚੱਲੇ ਲਾਉਂਦੇ ਨੂੰ।
ਨੂੰ ਫਲ ਆ, ਜੇ ਆਪਾਂ ਮਿਹਨਤ ਕਰੂੰਗੇ ਯਾਰ ਫਲ ਮਿਲਦਾ।
2 ਸਾਲ ਹੋ ਗਏ। ਹਾਂ, ਮਿਹਨਤ ਦਾ ਤਾਂ ਫਲ ਹੈਗਾ ਹੀ।
ਜੇ ਆਪਾਂ ਮਿਹਨਤ ਕਰਦੇ ਆ ਨਾ ਫਲ ਮਿਲਦਾ।
ਹਾਂਜੀ।
ਜੇ ਆਪਾਂ ਨੇ ਹੁਣ ਮਿਹਨਤ ਨਹੀਂ ਕਰਨੀ ਬਾਈ, ਫਲ ਸਾਨੂੰ ਕਿੱਥੋਂ ਮਿਲਣਾ?
ਇਹ ਤਾਂ ਫਿਰ ਹੈਗਾ ਹੀ ਹੈ।
ਜੇ ਹੁਣ ਆਪਾਂ ਉਰੇ ਮਿਹਨਤ ਕਰਦੇ ਆ, ਆਪਾਂ ਨੂੰ ਸਾਰਾ ਕੁਝ ਦਊਗੀ।
ਸਹੀ ਗੱਲ, ਮਿਹਨਤ ਨਾਲ ਹੀ ਆ ਮਿਹਨਤ।
ਹੈਂ, ਜਦ ਅਸੀਂ ਗੌਰੇ ਨਹੀਂ ਕਰਨੀ ਫਿਰ ਇਹਦਾ ਹੈ ਨਹੀਂ।
ਜੇ ਮਿਹਨਤ ਕਰੋਗੇ ਤਾਂ ਬੰਦਾ ਸਫਲ ਰਹੂਗਾ ਜ਼ਿੰਦਗੀ 'ਚ।
ਉਹੀ ਤਾਂ ਗੱਲ। ਹੁਣ ਅੱਗੇ ਮੈਂ ਰਹਿੰਦਾ ਤਾਂ ਉਰੇ ਕਿੰਨੀਆਂ ਚੀਜ਼ਾਂ ਹੁੰਦੀਆਂ ਨੇ, ਅਗਲੇ ਸਾਰੇ ਦੇਖਦੇ ਵੀ ਆਹ ਚੀਜ਼ ਆ,
ਹਾਂਜੀ। ਹੂੰ
ਇਹ ਬਰਸਾਤੂ ਦਿਨਾਂ 'ਚ ਥੋੜ੍ਹੀ ਜਿਹੀ ਘੱਟ ਜਾਂਦੀ ਹੈ।
ਕਿਆਰੀਆਂ ਆਹ ਚੀਜ਼ ਆ। ਹਾਂ ਘਟ ਜਾਂਦੀ ਆ, ਉਹ ਤਾਂ ਗੱਲ ਸਾਨੂੰ ਪਤਾ।
ਘਟ ਜਾਂਦੀ।
ਇੱਕ ਛੌਰ ਆਏ ਚਾਰਾਂ ਸਾਈਡ ਤੇ,
ਹਾਂ ਹਾਂ।
ਹੂੰ।
ਬਰਸਾਤ ਦੇ ਦਿਨ 'ਚ ਫਸਲ ਘੱਟ ਜਾਂਦੀ ਹੈ।
ਧੁੱਪ ਮੈਂ ਕਹਿੰਦਾ ਐਤਕੀ ਘੱਟੇ ਲੱਗੂਗੀ ਆਪਣੇ ਉਰੇ ਕਿਆਰੀ ਕੁਰੀ ਨੂੰ।
ਕਾਹਦੀਆਂ ਕਿਆਰੀ?
ਨਹੀਂ ਨਹੀਂ,
ਕਿਆ ਤੁਸੀਂ ਲਸਣ ਦੀ ਕਿਆਰੀ ਲਾਤੀ, ਲਸਣ ਤਾਂ ਹੋ ਜਾਣਾ।
ਹੂੰ।
ਰੇਤਲੀ ਧਰਤੀ ਆ, ਫਸਲ ਬਹੁਤ ਹੁੰਦੀ ਆ।
ਹੂੰ।
ਲਸਣ ਬਹੁਤ ਹੁੰਦਾ। ਅੱਛਾ ਪਿਆਜ਼ ਵੀ ਅਗੇਤੇ ਪਛੇਤੇ ਲਾਉਂਦੇ ਥੋੜ੍ਹਾ ਜਿਹਾ, ਪਿਆਜ਼ ਅਗੇਤੇ ਲਾਉਣ ਨਾ ਗਿੱਲੇ
ਹਾਂ ਹਾਂ।
ਦੇ ਦੋ ਵੀ ਮੈਂ ਲਿਆਉਣੀ ਸ਼ਾਇਦ ਬੂਟੀ ਲਿਆਉਂਗਾ।
ਸਾਲੇ ਹੈਂ।
ਸਾਗ ਤਾਂ ਬੀਜਦੀ ਹੈ ਨਾ।
ਸਾਗ ਬੀਜ।
ਸਾਗ ਗਿੱਲ ਆ ਯਾਰ, ਪਾਣੀ ਤੇ ਪਾਣੀ 'ਚ ਹੁੰਦਾ ਸਾਗ, ਹੋਰ ਕਾਹਦੇ ਜਾਣਾ।
ਹਾਂ।
ਸਾਗ ਹੋ ਜਾਣਾ, ਜੇ ਤੁਹਾਡੀ ਕਿਸਮਤ ਚ ਹੋਇਆ ਤੁਸੀਂ ਖਾ ਲੈਣਾ, ਨਹੀਂ ਭੱਬੂ ਕੁੱਤੇ ਨੇ ਖਾ ਲੈਣਾ।
ਨਾ ਸਪਰੇਅ ਮਾਰ ਦੂੰਗੇ ਉੱਪਰ ਤੇ ਦਵਾਈ ਗੇਰ ਦਾਂਗੇ ਤਾਂ ਕੀ ਹੈ।
ਠੀਕ ਨੀ, 100 ਦੀ ਇੱਕ ਆ।
ਹੂੰ।
ਬੂਟੇ ਨਾ ਭੱਬੂ ਕੁੱਤਾ ਪਿਆ ਵਾ ਬੂਟਿਆਂ ਨੂੰ, ਉਹਨੇ ਹੀ ਪੱਤਾ ਖਾਈ ਜਾਣਾ।
ਬਹੁਤ।
ਇਹ ਤਾਂ ਹੈਗਾ, ਇਹ ਤਾਂ ਹੈ।
ਹੂੰ। ਚਲੋ।
ਚਲੋ ਚੱਲੀ ਜਾਂਦੇ ਆ ਬਾਈ ਕੰਮ ਇੱਕਣਾ ਹੀ ਸਾਰੇ ਰਲ ਮਿਲ ਕੇ।
ਚੱਲੀ ਜਾਣੇ ਆ ਜੀ, ਜਿੰਨਾ ਚਿਰ ਜ਼ਿੰਦਗੀ ਜਿਉਂਦੀ ਆ ਉਹਨਾਂ ਚਿਰ ਤੱਕ ਤਾਂ ਧੰਦੇ ਖੜਦੇ ਨਹੀਂ ਹੁੰਦੇ, ਚੱਲੀ
ਹੂੰ।
ਇਹਦਾ ਫਿਰ ਹੈਗਾ ਹੀ ਆ, ਜਾਂ ਬੰਦਾ ਮੁੱਕਣਾ ਕੰਮ ਉਦੋਂ ਹੀ ਮੁੱਕਣਾ।
ਜਾਣੇ। ਬਾਹਰ ਕੰਮ ਉਦੋਂ ਹੀ ਮੁੱਕਣੇ ਆ, ਕਿ ਉਧਰ ਬੰਦਾ ਮੁੱਕ ਗਿਆ, ਉਧਰ ਕੰਮ ਮੁੱਕ ਗਿਆ, ਫਿਰ ਆਪਣੇ ਬਾਲ ਬੱਚੇ ਕਰੀ ਜਾਂਦੇ।
ਹੂੰ। ਚਲੋ ਜੀ।
ਆਹ ਖਾਲੀ ਪੈਪ ਹੈ ਕਿਆ ਇਹ?
ਇਹਦਾ ਪਾਈਪ ਆ ਜੀ ਪਾਣੀ ਵਾਸਤੇ, ਇੱਥੇ ਕਿਆਰੀਆਂ ਨੂੰ ਛੱਡਣ ਵਾਸਤੇ ਲਾਇਆ ਹੋਇਆ, ਉੱਥੇ
ਇਹ ਪੈਪ ਆ ਉਹਦਾ ਇਹ।
ਠੀਕ ਹੈ, ਠੀਕ ਹੈ, ਠੀਕ।
ਪਰਲੀ ਪਾਈਪ
ਓਕੇ।
ਇਹ ਮੈਂ ਕਹਿੰਦਾ ਉੱਥੇ ਦਾ ਪੈਪ ਸੀਗਾ, ਫਿਰ ਇੱਧਰ ਰੱਖ ਲਿਆ ਤਾਂ।
ਉਹ ਪਿੱਛਾ ਪਿਆ ਤਾ ਨਾ, ਮੈਂ ਚੱਕ ਕੇ ਉਹਨੂੰ ਰੱਖਿਆ, ਫਿਰ ਇਹਨੂੰ ਪਾਈਪ ਪਲਾਸਟਿਕ ਦੀ ਲਗਾਈ ਤੇ ਮੈਂ।
ਹਾਂ। ਤੇ ਲੋ ਜੀ, ਕੱਲ੍ਹ ਨੂੰ ਆਪਾਂ ਬੀਜਾਂਗੇ ਉਰੇ ਸਾਗ। ਇਹ ਕਿ ਅੱਜ ਸਾਰੇ ਆਪਣਾ ਕੰਮ ਨਿਬੜ ਜਾਣਾ। ਕੱਲ੍ਹ ਨੂੰ ਸਾਗ ਤਾਂ ਆਪਣੇ ਘਰਾਂ ਪਿਆ ਹੀ, ਉਹ ਲਿਆ ਕੇ ਬੀਜ ਦੇਣਾ ਉਰੇ। ਤੇ ਹੁਣ ਕਰਦੇ ਵੀਡੀਓ ਬੰਦ ਤੇ ਮਿਲਦੇ ਆ ਕਿਸੇ ਅਗਲੇ ਬਲੌਗ 'ਚ। Okay, bye bye.